ਲੈ ਸੱਜਣੋ, ਮਾਡਲ ਟਾਊਨ ਨੰਬਰ 1, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਇੱਕ ਵੀਡੀਓ ਲੱਗਿਆ ਸ਼ੂਟ ਕਰਨ। ਦੋ ਤਾਂ ਵਹਿੜਾਂ ਦਿਖਾ ਦਾਂਗੇ, ਇੱਕ ਤਾਜੀ ਸੂਈ, ਇੱਕ ਗੱਭਣ ਤੇ ਇੱਕ ਸੱਜਣੋ ਬੂਰੀ ਝੋਟੀ ਦਿਖਾ ਦਾਂਗੇ ਤਾਜੀ ਸੂਈ, ਬਹੁਤ ਕਮਾਲ ਦੀ, ਨਾਲ ਨੀਲੀ ਰਾਵੀ ਦੀ ਕੱਟੀ ਆ ਗਈ। ਤੇ ਇੱਕ ਨੀਲੀ ਰਾਵੀ ਦੀ ਝੋਟੀ ਦਿਖਾ ਦਾਂਗੇ, ਉਹ ਵੀ ਤਾਜੀ ਸੂਈ। ਤੇ ਬਾਕੀ ਸਾਰੀ ਡਿਟੇਲ ਬਾਈ ਨੂੰ ਪੁੱਛ ਲਾਂਗੇ ਤੇ ਜਿਹੜਾ ਰੇਟ ਆ, ਰੇਟ ਸਾਰੇ ਪਸ਼ੂਆਂ ਦਾ ਵੀਡੀਓ 'ਚ ਕਰਾ ਦਾਂਗੇ ਤੇ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ। ਆਜੋ ਸਰਦਾਰ ਜੀ ਉਰਲੇ ਬੰਨੇ। ਹੋਰ ਕੀ ਹਾਲ ਹੈ ਜੀ?
ਵਧੀਆ ਜੀ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ?
ਹਾਂਜੀ ਹਾਂਜੀ।
ਨਾਮ ਤੇ ਫੋਨ ਨੰਬਰ ਦੱਸ ਦਿਓ ਜੀ।
ਮਨਜੀਤ ਸਿੰਘ ਜੀ ਨਾਮ।
ਫੋਨ ਨੰਬਰ ਜੀ?
98149।
ਹਾਂਜੀ।
59206 ਜੀ।
98149।
59206।
59 206, 59 ਆ ਗਿਆ 59, 59 ਹਨਾ?
206। ਹਾਂਜੀ ਹਾਂਜੀ।
ਤੇ ਕੰਮ ਵਪਾਰ ਦਾ ਹੀ ਆ ਬਾਈ?
ਹਾਂਜੀ ਹਾਂਜੀ ਬਾਈ ਜੀ, ਰੂਟੀਨ ਚ ਆਉਂਦੇ ਰਹਿੰਦੇ ਆ ਜੀ।
ਰੂਟੀਨ ਚ ਆਉਂਦੇ ਰਹਿੰਦੇ ਪਸ਼ੂ? ਕੰਮ ਜਮਾਂ ਜੈਨੂਅਨ ਹੀ ਚੱਲੀ, ਜਮੀ ਕਹਿ ਲਈਏ।
ਜੈਨੂਅਨ ਜੀ, ਐਨ ਇੱਕ ਨੰਬਰ।
ਤੇ ਸ਼ੁਰੂਆਤ ਠੀਕ ਆ ਗੱਲ, ਜਿੰਨਾ ਦੁੱਧ ਦੱਸਾਂਗੇ ਵੀ ਓਨਾ ਹੀ ਹੋਊਗਾ, 100 ਗ੍ਰਾਮ ਵੀ ਨਹੀਂ ਘਟਦਾ।
ਜਿੰਨਾ ਕਹਤਾ ਉਨੀ ਨਿਕਲੂ ਜੀ, ਕੋਈ ਫਰਕ। ਹਾਂਜੀ ਹਾਂਜੀ, ਉਨੀ ਹੋਊਗਾ ਜੀ, ਮਹਾ ਮਤਲਬ ਹੀ ਨਹੀਂ।
ਤੇ ਸ਼ੁਰੂਆਤ ਆ ਨੀਲੀ ਤੋਂ ਕਰ ਲਈਏ।
ਹਾਂਜੀ ਹਾਂਜੀ।
ਮਾਰ ਲੱਭੀ ਕੈਮਰਾ ਇੱਕ ਵਾਰੀ ਨੀਲੀ ਰਾਵੀ ਝੋਟੀ ਤੇ ਮਾਰ ਦੇ ਕੈਮਰਾ। ਸੂਆ ਕਿਹੜਾ ਰਹੂਗੀ ਜੀ?
ਸੂਆ ਤੀਜਾ ਸੂਈ ਹੋਈ ਆ ਜੀ।
ਸੂਆ ਤੀਜਾ।
ਹਾਂਜੀ।
ਆ ਪਹਿਲਾ ਵਪਾਰੀ ਮਿਲਿਆ ਉਹ ਲੱਭੀ ਅੱਜ ਜਿਹਨੇ ਇਹ ਕਿਹਾ ਵੀ ਯਾਰ ਤੀਜਾ ਸੂਆ ਸੂਈ ਹੋਈ ਆ, ਨਹੀਂ ਤਾਂ ਦੂਜੇ ਤੇ ਆ ਕੇ ਕੰਮ ਅਟਕ ਜਾਂਦਾ। ਤੇ ਬਾਈ ਭਰਾ ਕਮੈਂਟ ਬਹੁਤ ਕਰਦੇ ਹੁੰਦੇ ਆ, ਕਹਿੰਦੇ ਯਾਰ ਵੀ ਤੀਜੇ ਵਾਲੀਆਂ ਖਤਮ ਹੋ ਗਈਆਂ ਮੱਝਾਂ। ਖਤਮ ਨਹੀਂ ਹੋਈਆਂ, ਹੈਗੀਆਂ ਜ਼ਰੂਰ ਨੇ, ਕੋਈ ਸੱਜਣ ਮੰਨ ਜਾਂਦਾ ਤੇ ਕੋਈ ਮੰਨ ਲਓ ਮੰਨਦਾ ਨਹੀਂ।
ਨਹੀਂ, ਤੀਜੇ ਵਾਲੀਆਂ ਹੈਗੀਆਂ ਨਹੀਂ ਜੀ।
ਹਾਈਟ ਇਹਦੀ ਰਹੂਗੀ ਜਰਸੀ ਬੈਡ ਵਾਲੀ ਬਾਈ ਹਨਾ, ਆ ਜਰਸੀ ਨਾਲ ਦੀ ਹਾਈਟ ਆ, ਹਾਈਟ ਨਹੀਂ ਜ਼ਿਆਦਾ ਵੱਡੀ, ਪਰ ਜਿੰਨੀ ਕੁ ਹੈਗੀ ਆ ਠੋਸ ਆ।
ਹਾਂਜੀ ਹਾਂਜੀ।
ਥਣ ਲੇਵੇ ਦੇ ਹਿਸਾਬ ਨਾਲ ਇਹਨੂੰ ਚਾਹੇ ਬਾਈ ਦੂਜੇ ਵੀ ਕਹਿ ਦਿੰਦਾ ਨਾ ਬਾਈ, ਲੇਵੇ ਦੇ ਹਿਸਾਬ ਨਾਲ।
ਹਾਂਜੀ ਹਾਂਜੀ।
ਬੱਚਾ ਕੀ ਆ ਗਿਆ ਨਾਲ?
ਕੱਟਾ ਜੀ।
ਨਾਲ ਮੇਲ ਕਾਫ ਆ।
ਹਾਂਜੀ।
ਤੋਰ ਦੋ ਜੀ ਖੋਲ ਕੇ। ਤੇ ਬਾਕੀ ਸੱਜਣੋ ਨਾ ਇੱਥੋਂ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਥੋੜਾ ਜਿਹਾ ਇਹ ਕਹੂੰਗਾ ਵੀ ਪਸ਼ੂ ਡਰਦੇ ਜ਼ਰੂਰ ਨੇ। ਥਣ ਲੇਵਾ ਚੈੱਕ ਕਰ ਸਕਦੇ ਹੋ ਥੱਲੇ ਤੋਂ, ਤੇ ਮੁੱਠੀ ਵਾਲਾ ਥਣ ਲੱਗਿਆ। ਆ ਗਈ ਨੀਲੀ ਰਾਵੀ ਚ। ਬੱਚਾ ਕੀ ਆ ਨਾਲ ਬਾਈ ਇਹਦੇ?
ਕੱਟਾ ਜੀ।
ਮੇਲ ਕਾਫ ਆ ਨਾਲ ਕੱਟਾ।
ਹਾਂਜੀ ਹਾਂਜੀ।
ਸੂਈ ਕਿੰਨੇ ਦਿਨ ਦੀ ਹੋ ਗਈ?
20 ਦਿਨ ਦੀ ਹੋ ਗਈ ਜੀ।
ਕਿੰਨੇ ਦਿਨ ਦੀ ਸੂਈ ਦੱਸਿਆ ਬਾਈ?
20 ਦਿਨ ਦੀ ਸੂਈ ਹੋਈ ਆ ਜੀ।
20 ਦਿਨ ਦੀ ਸੂਈ, ਨਾਲ ਆ ਗਿਆ ਮੇਲ ਕਾਫ ਤੇ ਆ ਗਈ ਪਿਓਰ ਨੀਲੀ ਚ।
ਹਾਂਜੀ।
ਢਾਂਚਾ ਵੀ ਨੀਲੀ ਵਾਲਾ ਬੱਚੇ ਤੇ ਲਿਆ ਬਾਈ, ਢਾਂਚਾ ਵੀ ਨੀਲੀ ਰਾਵੀ ਵਾਲਾ ਆ ਗਿਆ। ਤੇ ਬਾਕੀ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ। ਦੁੱਧ ਹਾਜ਼ਰ ਕਿੰਨਾ ਬਾਈ?
ਦੁੱਧ ਹਾਜ਼ਰ 12 ਲੀਟਰ ਆ ਬਾਈ।
12 ਲੀਟਰ ਹਾਜ਼ਰ, ਟਾਈਮੋ ਟਾਈਮ ਚੋਣ ਵਾਲਾ।
ਮੈਂ ਕਹਿੰਦਾ ਚਾਹੇ ਚਾਰ ਡੰਗ ਚੋ ਕੇ ਲੈ ਕੇ ਜਾਵੇ ਜੀ ਅਗਲਾ, ਕੋਈ ਕਹਿ ਨਹੀਂ।
ਠੀਕ ਹੈ ਗੱਲ ਆ। ਸਾਈਡ ਰੱਖਦੀ ਆ ਥੋੜੀ ਜਿਹੀ ਨਾ,
ਮਾੜਾ ਮੋਟਾ ਹੈਗਾ ਜੀ, 19 21 ਦਾ ਫਰਕ ਆ, ਥਣ 'ਚ ਕੋਈ ਫਰਕ ਨਹੀਂ ਹੈਗਾ ਜੀ।
ਹਾਂ ਸਾਈਡ ਪਾਸਾ ਰੱਖਦੀ ਆ। ਦੁੱਧ ਦਾ ਤਾਂ ਨਹੀਂ ਫਰਕ ਹੈਗਾ?
ਮੈਂ ਕਿਹਾ 105 ਗ੍ਰਾਮ ਦਾ ਵੀ ਨਹੀਂ ਹੈਗਾ ਜੀ,
ਠੀਕ ਹੈ ਗੱਲ, ਦੁੱਧ ਦਾ ਬਾਈ ਕਹਿੰਦਾ ਬਿਲਕੁਲ ਫਰਕ ਨਹੀਂ ਮਿਲੂਗਾ। ਇੱਥੋਂ ਮਾਰਦੀ ਲੱਭੀ ਕੈਮਰਾ, ਇਹ ਆਰਡਰ ਕੁਆਲਿਟੀ ਕਰਾ ਦੇ ਚੈੱਕ ਇੱਥੇ ਤੋਂ। ਥਣ ਇਹ ਮੰਨ ਲਓ ਹੱਥੀ ਚਵਾਈ ਵਾਲਾ ਆ ਗਿਆ, ਮੁੱਠੀ ਵਾਲਾ ਉਹ ਚੀਜ਼ ਨਹੀਂ ਹੈਗੀ ਵੀ ਥਣ ਲੰਮਾ ਪਾ ਜੂਗੀ, ਚਾਹੇ ਮੱਝ 10 ਸੂਏ ਸੂਪੇ, ਥਣ ਐਦਾਂ ਦੀ ਰੱਖੂਗੀ।
ਐਡਾ ਹੀ ਰੱਖੋ ਜੀ।
ਚਵਾਈ ਦੀ ਕਿਵੇਂ ਰਹੂਗੀ ਬਾਈ?
ਜਮਾ ਇੱਕ ਨੰਬਰ ਪੋਲੀ ਜੀ, 100 ਦੀ 100 ਜੀ।
100 ਦੀ 100। ਥਣ ਵੱਧ ਘੱਟ ਛੱਡ ਲਾ, ਛਿੱਟਾ ਟਾਇਟ ਫੈਟ ਭਾਰ ਬੋਝ।
ਮਹਾ ਮਤਲਬ ਹੀ ਨਹੀਂ ਜੀ ਕੁਛ, ਐਨ ਓਕੇ ਆ ਜੀ, ਜ਼ਿੰਮੇਵਾਰੀ ਆ।
ਚਵਾਈ ਚ ਠੰਡੀ ਮਿਲਦੀ ਆ ਬਿਲਕੁਲ।
ਠੰਡੀ ਠੰਡੀ।
ਉਦਾਂ ਕਹੂੰਗਾ ਵੀ ਸਾਡੇ ਸਮਾਨ ਤੋਂ ਨਾ ਕਈ ਵਾਰੀ ਡਰ ਜਾਂਦਾ ਪਸ਼ੂ।
ਹਾਂ,
ਤੇ ਇਹਦੇ ਪੈਸੇ ਕਿੰਨੇ ਲਵਾਂਗੇ 12 ਕਿਲੋ ਚਵਾ ਕੇ ਅੱਜ?
ਇਹਦਾ ਜਮੀ ਇੱਕੋ ਹੀ ਰੇਟ ਜੀ, 1.10 ਆ ਜੀ।
1,10,000।
ਹਾਂਜੀ ਹਾਂਜੀ।
ਛੋਟ ਛੂਟ ਕਰ ਦਿਆਂਗੇ ਉਹ 'ਚੋਂ ਕੋਈ?
ਬਾ ਹੋ ਜੂ ਮਾੜਾ ਮੋਟਾ ਜੀ, ਕੋਈ ਗੱਲ ਨਹੀਂ।
ਠੀਕ ਆ ਗੱਲ, ਥੋੜਾ ਘਣਾ ਛੋਟ ਛੱਪਾ ਮਾਨ ਤਾਨ ਜਾਂ ਬਾਈ ਕਹਿੰਦਾ ਉਹ ਚੋਂ ਕਰ ਦਿਆਂਗੇ। ਤੇ ਬਾਕੀ ਇੱਥੋਂ ਲੱਭੀ ਕੁਆਲਿਟੀ ਕਰਾ ਦੀ ਚੈੱਕ, ਸਾਈਡ ਪਾਸਾ ਜਿੰਨਾ ਕੁ ਰੱਖਦੀ ਆ ਉਹ ਤੁਹਾਡੇ ਸਾਹਮਣੇ ਆ। ਧਾਰ ਦਾ ਇੱਕ ਦਾ ਵੀ ਨਹੀਂ ਬਾਈ ਕਹਿੰਦਾ ਬੱਟਾ ਰਹੂਗਾ। ਸੂਆ ਰਹੂਗੀ ਰੀਜਨਲ ਤੀਜਾ, 1,10,000 ਚ ਮਾਨ ਤਾਨ ਹੋ ਜਾਊਗਾ।
12 ਲੀਟਰ ਦੁੱਧ ਬਾਈ, ਡੰਗ ਤੋਂ ਡੰਗ, ਟਾਈਮ ਤੋਂ ਟਾਈਮ ਤਸੱਲੀ।
ਚਾਹੇ ਚਾਰ ਡੰਗ ਚੋ ਕੇ ਲੈ ਕੇ ਜਾਵੇ, ਕੋਈ ਵਹਿਮ ਵਾਲੀ ਗੱਲ ਨਹੀਂ ਜੀ।
ਠੀਕ ਆ ਗੱਲ। ਤੇ ਹੁਣ ਮਾਰਦੇ ਲੱਭੀ ਆ ਬੂਰੀ ਤੇ, ਬੂਰੀ ਦਾ ਤੋਹਫਾ ਦਿਖਾ ਦੂੰਗਾ ਤੁਹਾਨੂੰ। ਬਿਲਕੁਲ ਕਸਿਆਰ ਰਹੂਗੀ ਥੱਲੇ ਦੀ। ਤੇ ਸਿੰਗਾਂ ਤੇ ਮਾਰਦੀ ਕੈਮਰਾ, ਬੰਦ ਸਿੰਗ 'ਚ ਹੀ ਆ ਗਈ ਪੂਰੀ। ਤੇ ਕੁਆਲਿਟੀ ਕਰ ਸਕਦੇ ਹੋ ਚੈੱਕ, ਇਹ ਇੱਥੇ ਤੋਂ ਕਰਾ ਦੀ ਚੈੱਕ ਜਦੋਂ ਇੱਧਰਲੇ ਬੰਨੇ ਜਾਊ ਨਾ। ਤੇ ਹੁਣ ਮਾਰਦੀ ਇਹਦੇ ਬੱਚੇ ਤੇ ਕੈਮਰਾ, ਨਾੜੂਆ ਵੀ ਨਾਲ ਹੀ ਆ ਗਿਆ। ਸੂਆ ਕਿੰਨੇ ਦਿਨ ਦਾ ਬਾਈ?
ਸੂਏ ਨੂੰ 3 ਕੁ ਦਿਨ ਹੋਏ ਨੇ ਜੀ।
3 ਦਿਨ ਦੀ ਸੂਈ, ਕਿੰਨੀ ਬੌਲੀ ਹਾਜ਼ਰ?
6-7 ਕਿਲੋ ਹੋਊ ਜੀ ਹੁਣ।
7 ਕਿਲੋ ਦੇ ਲਗਭਗ।
ਹਾਂਜੀ ਹਾਂਜੀ।
7 ਕਿਲੋ ਬਾਈ ਕਹਿੰਦਾ ਚਵਾ ਦਾਂਗੇ, 3 ਦਿਨਾਂ ਦੀ ਸੂਈ। ਤੇ ਪੀਕ ਲੈਵਲ ਕਿੰਨਾ ਚਵਾ ਕੇ ਆਈ ਆ ਪਹਿਲੇ ਸੂਏ?
ਪਹਿਲੇ ਸੂਏ ਦਾ 12 ਕਿਲੋ ਆ ਜੀ ਇਹਦਾ। ਆਪਣੇ ਪਿੰਡ ਚੋਂ ਹੀ ਲਈ ਆ ਇਹ।
12। ਤੇ ਬਾਡੀ ਚੰਗੀ ਆ ਨਾ?
ਹਾਂਜੀ।
ਚਵਾਈ ਦੀ ਕਿਵੇਂ ਰਹੂਗੀ?
ਜਮਾਂ ਪੋਲੀ ਆ ਜੀ।
ਪੋਲੀ ਬਿਲਕੁਲ।
ਹਾਂਜੀ ਹਾਂਜੀ।
ਆ ਤੋਰ ਦੋ ਜੀ ਖੋਲ ਕੇ। ਤੇ ਬਾਕੀ ਸੱਜਣੋ ਇੱਥੋਂ ਜੱਜਮੈਂਟ ਕਰ ਸਕਦੇ ਹੋ, ਵਜਨ ਆ ਗਿਆ ਫੁੱਲ ਤੇ ਆ ਗਈ ਆਸਲ ਬੂਰੀ ਆ ਗਈ ਪੂਰੀ। ਥਣ ਵੀ ਦੂਰਾ ਲੱਗਿਆ ਤੇ ਬਾਡੀ ਵੀ ਚੰਗੀ ਆ ਤੇ ਕੱਦ ਵੀ ਫੁੱਲ। ਕਿਉਂਕਿ ਵੀਡੀਓ ਮੈਂ ਇਹ ਕਹੂੰਗਾ ਵੀ ਇਹ ਸੱਜਣਾ ਨਾ ਪਹਿਲੀ ਵਾਰੀ ਸ਼ੂਟ ਕਰਾਈ ਆ ਤੇ ਜਾਨਵਰ ਨਾ ਲੋਕਲ ਘਰਾਂ ਚੋਂ ਲਏ ਵੇ ਹੁੰਦੇ ਆ, ਤਾਂ ਕਰਕੇ ਥੋੜੀ ਕਹੂੰਗਾ ਵੀ ਅੱਚ ਵੀ ਜ਼ਰੂਰ ਕਰਨਗੇ। ਸੂਆ ਦੂਜਾ ਦੀ ਬਾਈ ਇਹਦਾ?
ਦੂਜਾ ਜੀ, ਓਰੀਜਨਲ।
ਆ ਸੂਆ ਦੂਜਾ ਲਿਆ ਬਾਈ, ਬੱਚੇ ਤੇ ਲਿਆ, ਪਰੇਸ਼ਾਨ ਨਾ ਕਰ। ਸੂਆ ਓਰੀਜਨਲ ਬਾਈ ਕਹਿੰਦਾ ਦੂਜਾ ਰਹੂਗੀ, ਸਿੰਗ ਬਿਲਕੁਲ ਬੰਦ ਤੇ 6 ਤੋਂ 7 ਕਿਲੋ ਬੋਲਾ, ਤੀਜੇ ਦਿਨ ਆ ਗਿਆ ਅੱਜ ਤਿਆਰੀ ਦਾ।
ਹਾਂਜੀ ਹਾਂਜੀ।
ਉਹ ਚੀਜ਼ ਨਹੀਂ ਬਾਈ ਨੇ ਕਹੀ ਵੀ ਯਾਰ ਇਹਦੇ ਕੋਲ 10 ਕਿਲੋ ਬੋਲਾ ਕਰ ਗਈ ਜਾਂ 12 ਕਰ ਗਈ, ਕਿਉਂਕਿ ਮੱਝ ਵੀ ਕਿੱਡੀ ਆ, ਬਾਡੀ ਤੇ ਥਣ ਲੇਵਾ ਵੀ ਚੰਗਾ।
ਨਾ, ਜਿੰਨਾ ਹੈਗਾ ਜੀ ਆਪਾਂ ਉਨਾ ਹੀ ਕਿਹਾ ਜੀ।
ਨਹੀਂ ਜੇ 9-10 ਕਿਲੋ ਕਹਿੰਦੇ ਉਹ ਵੀ ਚੱਲਦਾ, ਪਰ ਜਿੰਨਾ ਬਾਈ ਕਹਿੰਦਾ ਨਾ ਚਵਾ ਸਕਦੇ ਆ ਆਪਾਂ ਆਪਣੇ ਘਰੇ, ਓਨਾ ਹੀ ਦੱਸਣਾ। ਕਿਉਂਕਿ ਕੋਈ ਵੀ ਪਸ਼ੂ ਮੇਰਾ ਖਿਆਲ ਆ ਬਾਈ ਹੁੰਦਾ ਨਹੀਂ ਇੰਨਾ ਤਕੜਾ ਜਿਹੜਾ ਹਨਾ 13-14 ਕਿਲੋ ਬੋਲਾ ਕਰ ਜਾਂਦਾ।
ਹਾਂਜੀ ਹਾਂਜੀ, ਇਹ ਤਾਂ ਹੈ ਜੀ।
ਇਹ ਹੌਲੀ ਹੌਲੀ ਪੀਕ ਲੈਵਲ ਜਿਹੜਾ ਪਸ਼ੂ ਫੜਦਾ, ਉਹ ਮੈਂ ਕਹੂੰਗਾ ਵੀ ਪਸ਼ੂ ਜੈਨੂਅਨ ਦੁੱਧ ਤੇ ਚੱਲਦਾ ਜਿੰਨਾ ਕੁ ਚੱਲਦਾ ਹਨਾ।
ਦੂਜੇ ਤੇ ਬੰਨਣੀ ਪਈ।
ਤੇ ਕਿੰਨਾ ਦੁੱਧ ਪਾ ਸਕਦੀ ਆ ਇਹ?
ਹਾਂਜੀ। ਇਹ ਪਹਿਲੇ ਸੂਏ ਦਾ 12 ਜੀ, ਐਤਕੀ ਦਾ ਵਧਣ ਦਾ ਹੱਕ ਹੈ ਜੀ ਇਹਦਾ।
ਉਰਲੇ ਬੰਨੇ ਕਰਦੇ ਬਾਈ, ਉੱਥੋਂ ਉਰਲੇ ਬੰਨੇ ਕਰਦੇ।
13 14 ਤੇ ਜਾਣ ਦਾ ਹੈਗਾ, ਜਿਹੜੇ ਹਿਸਾਬ ਨਾਲ ਇਹਦਾ ਢਾਂਚਾ।
ਠੀਕ ਹੈ ਜੀ। ਚਵਾਈ ਦੀ ਕਿਵੇਂ ਬਾਈ ਇਹ?
ਚਵਾਈ ਦੀ ਇੱਕ ਨੰਬਰ ਆ ਜੀ, ਕੋਈ ਸਰਲਾ ਛਿੱਟਾ ਨਹੀਂ।
ਸ਼ਰਲਾ ਛਿੱਟਾ ਥਣ ਵੱਧ ਘੱਟ? ਠੀਕ ਹੈ। ਉਹ ਕੱਟੀ ਤਾਂ ਨਹੀਂ ਪਤਾ ਕਿਹੜੇ ਸੀਮਨ ਦੀ ਜਿਹੜੀ ਨਾਲ ਇਹਦੇ?
ਉਹਦਾ ਪਤਾ ਕਰਕੇ ਦੱਸ ਦੂੰ ਜੀ, ਦੱਸ ਦੇ ਤੀ ਉਹ ਬੰਦੇ।
ਠੀਕ ਹੈ। ਇਹ ਆਪਣੇ ਪਿੰਡ ਤੋਂ ਲਈ ਆ ਲੋਕਲ?
ਆਪਣੇ ਲੋਕਲ ਹੀ ਲਈ ਆ ਜੀ ਉਰੋਂ।
ਬਾਈ ਇੱਧਰ ਕਰਦੇ ਝੋਟੀ ਥੋੜੀ ਜਿਹੀ ਪਛਾਣ ਤੋਂ ਕਰਦੇ ਕਰਦੇ ਇੱਧਰਲੇ ਬੰਨੇ ਕਰਦੇ, ਤੇ ਤੂੰ ਹੋ ਜਾ ਸਾਈਡ ਨੂੰ, ਤੇ ਇੱਥੋਂ ਕਰਾ ਦੀ ਲੱਭੀ ਝੋਟੀ ਚੈੱਕ। ਤੇ ਪੈਸੇ ਬਾਈ ਇਹਦੇ?
ਇਹਦਾ ਇੱਕ 20 ਹੈ ਜੀ, 20,000 ਜੀ।
1 ਲੱਖ ਤੇ ਉਹ ਚੋਂ ਮਾਨਤਾਨ ਹੋ ਜਾਊਗਾ, ਛੋਟ ਛੱਪਾ ਕਹਿ ਲਈਏ।
ਹਾਂਜੀ ਹਾਂਜੀ, ਮਾਨਤਾਨ ਹੋਊਗਾ ਜੀ।
ਪਛਾਣ ਤੋਂ ਕਰਾ ਦੀ ਲੱਭੀ ਚੈੱਕ, ਉਰਲੇ ਬੰਨੇ ਆ ਕੇ ਇੱਥੋਂ ਮਾਰਦੇ ਬਾਡੀ ਦੇ ਕੈਮਰਾ ਤੇ ਥਣ ਲੇਵੇ ਤੇ ਮਾਰਦੀ ਕੈਮਰਾ, ਤਸੱਲੀ ਹੀ ਕਰਾ ਦੀ ਪੂਰੀ। ਕਿਸੇ ਭਰਾ ਨੇ ਆਨਲਾਈਨ ਮੰਗਾਉਣੀ ਹੁੰਦੀ ਆ। ਇਹ ਬਾਈ ਕਹਿੰਦਾ 1,20,000 ਦੀ ਹੋ ਜੂ, ਉਹ ਚੋਂ ਛੋਟ ਵਾਲਾ ਕੰਮ ਹੀ ਰਹਿ ਜੂਗਾ। ਤੇ ਜੇ ਕੋਈ ਭਰਾ ਇਹ ਦੋਨੇ ਇਕੱਠੀਆਂ ਲੈਂਦਾ ਪਿਆ ਫਿਰ ਉਦਾਂ ਦਾ ਕਰਦਾ ਹੈ ਕੰਸੈਸ਼ਨ।
ਹਾਂਜੀ ਹਾਂਜੀ, ਕਰ ਦਾਂਗੇ ਜੀ ਮਾਨਤਾਨ, ਕੋਈ ਗੱਲ ਨਹੀਂ। ਹਾਂਜੀ ਹਾਂਜੀ ਹਾਂਜੀ।
ਤੇ ਹੁਣ ਮਾਰਦੇ ਲੱਭੀ ਬੈਠ ਤੇ ਕੈਮਰਾ, ਇਹ ਬਾਈ ਗੱਭਣ ਲੱਗਦੀ ਹੈ ਨਾ?
ਹਾਂਜੀ, ਇਹ ਦੂਜਾ ਸੂਆ ਸੂੰਦੀ ਹੈ ਜੀ।
ਇਹ ਕਿਹੜਾ ਸੂਆ ਸੂੰਦੀ ਆ? ਇਹ ਕਿੰਨੇ ਦਿਨ ਕੱਢ ਦੂਗੀ?
ਇਹ ਕਰ ਜੂ ਹਜੇ ਹਫਤਾ ਜੀ।
ਇੱਕ ਹਫ਼ਤਾ।
ਹਾਂਜੀ।
ਸੀਮਨ ਪਤਾ ਇਹਦੇ ਕਿਹੜਾ ਲੱਗਿਆ ਹੋਇਆ?
ਨਹੀਂ, ਸੀਮਨ ਨਹੀਂ ਪਤਾ ਜੀ।
ਤੋਰ ਦੋ ਜੀ ਖੋਲ ਕੇ। ਤੇ ਇਹ ਆ ਗਈ ਸੱਜਣੋ 3 ਨੰਬਰ ਤੇ, ਕ੍ਰੋਸ ਅੰਗ ਚ ਆ ਗਈ। ਜਿੱਦਾਂ ਦੇ ਮਰਜ਼ੀ ਮੌਸਮ 'ਚ ਇਹਨੂੰ ਰੱਖ ਲਿਓ, ਗਰਮੀ ਸਰਦੀ ਧੁੱਪ ਛਾਂ ਬਰਸਾਤ, ਕਿਸੇ ਵੀ ਮੌਸਮ 'ਚ ਇਹ ਆਪਦੇ ਆਪ ਨੂੰ ਐਡਜਸਟ ਕਰ ਲੂਗੀ ਕਿਸੇ ਵੀ ਮੌਸਮ 'ਚ, ਕਿਉਂਕਿ ਕੱਦ ਵੀ ਫੁੱਲ ਆ ਗਿਆ ਤੇ ਦੁੱਧ ਬਾਈ ਹੋਊਗਾ ਤਾਂ ਮੱਝਾਂ ਵਰਗੀ ਗਲੀ ਹੈ।
ਮੱਝਾਂ ਵਰਗਾ ਜੀ।
ਹਾਂ ਇੱਥੋਂ ਲੈ ਆਓ ਜੀ, ਇੱਥੋਂ ਲੈ ਜਾਓ ਘੁਮਾ ਕੇ। ਕਿੰਨੇ ਦਿਨ ਬਾਕੀ ਦੱਸਿਆ ਇਹਦੇ?
ਇਹ ਹਫਤਾ ਤਾਂ ਘੱਟੋ ਘੱਟ ਲਈ ਜਾਊ ਜੀ।
ਇੱਕ ਹਫਤਾ।
ਹਾਂਜੀ ਹਾਂਜੀ।
ਥਣਾਂ ਦੀ ਗਾਰੰਟੀ ਦੇ ਦਾਂਗੇ ਜੇ ਕੋਈ ਭਰਾ ਕਹਿ ਲਈਏ।
ਜਮਾ ਗਾਰੰਟੀ, ਭਾਰ ਬੋਝ ਦੀ ਗਾਰੰਟੀ ਆ ਜੀ, ਥਣਾਂ ਦੀ ਗਾਰੰਟੀ ਆ।
ਆ ਸਾਈਡ ਤਾਂ ਨਹੀਂ ਰੱਖਦੀ? ਇਹ ਭਲ ਕਰਦੀ ਆ?
ਨਾ ਨਾ ਜੀ, ਇਹ ਤਾਂ ਭਲਾ ਹੋਈਆਂ ਹੋਈਆਂ ਨੇ ਜੀ।
ਕਿੰਨਾ ਦੁੱਧ ਚਵਾ ਕੇ ਆਈ ਹੈ ਇਹ?
ਪਹਿਲੇ ਸੂਏ 22 ਕਿਲੋ ਤੀ ਜੀ ਇਹਦਾ, ਸ਼ਾਹਪੁਰ ਤੋਂ ਆਈ ਹੋਈ ਹੈ ਜੀ ਇਹ।
22 ਕਿਲੋ। ਠੀਕ ਆ। ਆ ਚੀਮਾ ਮੰਡੀ ਦੇ ਨਾਲ ਆ।
ਹਾਂਜੀ ਹਾਂਜੀ ਹਾਂਜੀ।
ਇਹ ਸਾਰੇ ਪਸ਼ੂ ਲੋਕਲ ਹੀ ਲਏ ਵੇ ਆ ਘਰਾਂ ਚੋਂ?
ਲੋਕਲ ਜੀ, ਲੋਕਲ ਘਰਾਂ ਚੋਂ ਜੀ।
ਠੀਕ ਆ, ਕੋਈ ਮੰਡੀ ਵਾਲਾ ਪਸ਼ੂ ਤਾਂ ਨਹੀਂ ਨਾ ਜੀ?
ਨਾ ਨਾ, ਮੰਡੀ ਵਾਲਾ ਕੋਈ ਨਹੀਂ, ਮੰਡੀ ਤੋਂ ਆਪਾਂ ਲੈਂਦੇ ਹੀ ਨਹੀਂ ਹੈਗੇ ਜੀ ਪਸ਼ੂ।
ਠੀਕ ਆ ਗੱਲ। ਠੀਕ ਆ ਜੀ। ਆਏ ਪਸ਼ੂ ਬਾਈ ਕਹਿੰਦਾ ਸਾਰੇ ਲੋਕਲ ਘਰਾਂ ਚੋਂ ਖਰੀਦੇ ਵੇ ਆ। ਇਹ ਬੈੜ ਦਾ ਕੱਦ ਰਹੂਗਾ ਫੁੱਲ। ਇਹਨੂੰ ਤੁਸੀਂ HF cross ਮੰਨ ਲਿਓ, ਗਰਲੈਂਡੋ ਟੱਚ ਮੰਨ ਲਿਓ, ਜਿੱਦਾਂ ਦਾ ਮਰਜ਼ੀ ਕ੍ਰਾਸ ਮੰਨ ਲਿਓ, ਆ ਗਈ ਕ੍ਰਾਸ ਅੰਗ ਚ। ਤੇ ਦੁੱਧ ਜਿਵੇਂ ਬਾਈ ਨੇ ਦੱਸਿਆ ਵੀ 22 ਕਿਲੋ ਦੇ ਲਗਭਗ ਇਹਨੇ ਬਾਈ ਚਵਾਇਆ ਹੋਇਆ ਪਹਿਲਣ ਨੇ, ਹਨਾ?
ਹਾਂਜੀ ਹਾਂਜੀ ਹਾਂਜੀ।
ਇਸ ਵਾਰੀ ਉਮੀਦ ਕੋਈ ਕਹਿ ਲਈਏ ਵੀ ਅਪਡੇਟ ਕਿੰਨਾ ਕੁ ਕਰ ਦੂਗੀ?
24-25 ਕਿਲੋ ਤਾਂ ਮੌਜ ਨਾਲ ਹੈ ਜੀ।
ਤੇ ਮੌਸਮ ਚੰਗਾ ਵੈਸੇ, ਹਨਾ?
ਹਾਂਜੀ ਹਾਂਜੀ ਹਾਂਜੀ।
ਮੌਸਮ ਠੰਡਾ ਚੱਲਦਾ। ਤੇ ਇਹ ਪਲ ਪੁਲ ਵਾਲੀ ਆਪਣੀ ਗਾਰੰਟੀ ਰਹੂਗੀ ਸਾਈਡ ਪਾਸੇ ਵਾਲੀ?
ਸਾਰੇ ਕਾਹੇ ਦੀ ਗਾਰੰਟੀ ਆ ਜੀ, ਥਣ ਵੱਧ ਘੱਟ ਹੋਵੇ ਉਹਦੀ ਜ਼ਿੰਮੇਵਾਰੀ ਆ, ਪਿੱਛਾ ਮਾਰਦੇ ਉਹਦੀ ਜ਼ਿੰਮੇਵਾਰੀ ਆ ਜੀ।
ਠੀਕ ਆ ਜੀ। ਇਹਦਾ ਰੇਟ ਕੀ ਰਹਿਣਾ ਜੀ?
ਹਾਂਜੀ। ਇਹਦਾ 80,000 ਦੀ ਦੇ ਦਾਂਗੇ ਜੀ ਆਪਾਂ।
ਪੂਰੇ ਦੀ ਛੋਟ ਛੂਟ ਕਰ ਦਿਆਂਗੇ ਜੀ।
ਹਾਂਜੀ। ਮੈਂ ਕਰ ਦਾਂਗੇ ਮਾੜਾ ਮੋਟਾ ਮਾਨਤਾ ਨਹੀਂ।
ਠੀਕ ਆ ਗੱਲ। ਤੇ ਹੁਣ ਤਾਂ ਵੀ ਅਗਲੇ ਨੰਬਰ ਵਾਲੀ ਤੇ ਮਾਰਦੇ, ਇਹ ਤਾਜੀ ਸੂਈ ਲੱਗਦੀ ਹੈ ਨਾ?
ਹਾਂਜੀ, ਇਹ ਤਾਜੀ ਸੂਈ ਹੋਈ।
ਇਹ ਕਿੰਨੇ ਦਿਨ ਦੀ ਸੂਈ ਹੋ ਗਈ?
ਇਹ 29 ਤਰੀਕ ਦੀ ਸੂਈ ਹੋਈ ਆ ਜੀ, 29 ਦੀ ਰਾਤ ਨੂੰ ਸੂਈ ਹੋਈ ਆ, ਅੱਜ 2 ਹੋ ਗਈ ਜੀ।
29 ਦੀ। ਅੱਜ ਮੇਰਾ ਖਿਆਲ ਆ 2 ਤਰੀਕ ਹੋ ਗਈ, ਤੀਜਾ ਦਿਨ ਹੋ ਗਿਆ।
ਹਾਂਜੀ।
ਕਿੰਨੀ ਬੌਲੀ ਅੱਜ ਇਹਦੇ ਕੋਲੇ?
ਅੱਜ ਹੈਗੀ ਆ 17-18 ਕਿਲੋ ਜੀ।
ਆ ਲੈ ਆਓ ਜੀ ਬਾਹਰਲੇ ਬੰਨੇ ਨੂੰ ਜੀ। ਬਾਕੀ ਤੁਰਦੀ ਦੀ ਜੱਜਮੈਂਟ ਇੱਥੇ ਤੋਂ ਕਰ ਲਿਓ, ਕਿਉਂਕਿ ਜਗ੍ਹਾ ਦਾ ਆਭਾਸ ਆ ਥੋੜਾ ਜਿਹਾ। ਉਦਾਂ ਪਸ਼ੂ 100 ਦੇ 100 ਹੀ ਰਹਿਣਗੇ ਤੋਰੇ ਤੂਰੇ 'ਚ। ਜਦੋਂ ਕੋਈ ਸੱਜਣ ਨੇੜ ਆਊਗਾ ਉਹਨੂੰ ਬਾਈ ਲੰਬੀਆਂ ਤੋਰ ਕੇ ਵੀ ਦਿਖਾ ਦੂ ਬਾਹਰਲੇ ਬੰਨੇ, ਕਿਉਂਕਿ ਬਾਹਰੇ ਮੇਨ ਹਾਈਵੇ ਆ ਗਿਆ, ਥੋੜਾ ਪਸ਼ੂ ਘਬਰਾਉਣਗੇ ਜੇ ਉਧਰਲੇ ਬੰਨੇ ਤੋਰ ਕੇ ਦਿਖਾਉਣੇ ਆ। ਤੇ ਜਿੰਨੀ ਕੁ ਜਗ੍ਹਾ ਇੱਥੇ ਹੈਗੀ ਆ ਉਹਦੇ 'ਚ ਮੈਂ ਤੁਹਾਡੀ ਤਸੱਲੀ ਕਰਾਉਣ ਦੀ ਕੋਸ਼ਿਸ਼ ਰੱਖੂੰਗਾ। ਤੇ ਗੇਟ ਵਾਲੇ ਬੰਨੇ ਲੈ ਜਾਓ ਜੀ। ਬਾਈ ਇਹ ਚਵਾਈ ਦੀ ਕਿਵੇਂ ਆ?
ਜਮਾ ਇੱਕ ਨੰਬਰ ਆ ਜੀ।
ਅਸਲਾ ਪੂਰੀ ਥਣ ਤਾਂ ਮੱਝਾਂ ਨਾਲ ਦਾ ਹੀ ਲੱਗਿਆ ਨਾ।
ਹਾਂਜੀ ਹਾਂਜੀ। ਮੈਂ ਕਹਿੰਦਾ ਮੋਟੀ ਪੈਂਦੀ ਹੈ ਧਾਰੀ।
ਠੀਕ ਆ ਗੱਲ ਆ।
ਹਾਂਜੀ ਹਾਂਜੀ
ਥਣ ਲੇਵੇ ਤਾਂ ਪੂਰੀ ਸਾਫ਼ ਰਹੂਗੀ, ਕੱਦ ਫੁੱਲ ਆ, ਨਸਲ ਬਰੀਡ ਤੁਹਾਡੇ ਸਾਹਮਣੇ ਆ।
ਹਾਂਜੀ।
ਬਾਈ ਬੱਚਾ ਕੀ ਆ ਗਿਆ ਨਾਲ ਇਹਦੇ?
ਇਹਦੇ ਮਗਰ ਬੱਚਾ ਜੀ।
ਮੇਲ ਕਾਫ।
ਹਾਂਜੀ ਹਾਂਜੀ।
ਕਿੰਨੀ ਬੌਲੀ ਅੱਜ ਇਹਦੇ ਕੋਲ?
17-18 ਕਿਲੋ ਤਿਆਰ ਆ ਜੀ ਹੁਣ।
17 18। ਆਪਾਂ ਟਾਈਮੋ ਟਾਈਮ ਚ ਵਾ ਦਿਆਂਗੇ ਡੰਗ ਤੋਂ ਡੰਗ।
ਟਾਈਮੋ ਟਾਈਮ ਜੀ, ਅਗਲਾ ਡੰਗ ਤੋਂ ਡੰਗ ਕੀ ਚਾਹੇ ਚਾਰ ਡੰਗ ਚੋਵੇ ਜੀ, ਆਪਾਂ ਨੂੰ ਕੋਈ ਵਹਿਮ ਨਹੀਂ।
ਠੀਕ ਆ ਗੱਲ। ਲੱਭੀ ਬੱਚੇ ਤੇ ਜ਼ਰੂਰ ਮਾਰਦੀ ਕੈਮਰਾ, ਬੱਚੇ ਤਸੱਲੀ ਕਰਾ ਦੀ, ਕਿਉਂਕਿ ਨਾੜੂ ਆ ਗਿਆ ਨਾਲ। ਬਾਈ ਜੇਰ ਜੱਪੇ ਵਾਲਾ ਕੰਮ ਡਨ ਹੈ ਇਹਦਾ।
ਜਮਾ ਓਕੇ ਆ ਜੀ, ਤਸੱਲੀ ਆ ਜੇਰ ਜੱਪੇ ਦੀ।
ਠੀਕ ਆ ਗੱਲ। ਇਹਨੂੰ ਓਕੇ, ਆਪਾਂ ਗੱਭਣ ਲੈ ਕੇ ਆਏ ਸੀ।
ਆਪਣੇ ਕੋਲ ਹੀ ਸੂਈ ਤੀ ਇਹ। ਹਾਂਜੀ ਹਾਂਜੀ, ਗੱਭਣ ਲੈ ਕੇ ਆਈ ਤੀ ਜੀ।
ਠੀਕ ਆ, ਉਹ ਲੇਵੇ ਦੀ ਸਾਫ਼ ਰਹੂਗੀ ਪੂਰੀ, ਹਨਾ?
ਹਾਂਜੀ ਹਾਂਜੀ।
ਕਿੰਨਾ ਦੁੱਧ ਚਵਾ ਦੂਗੀ ਪੀਕ ਲੈਵਲ ਤੇ?
24-25 ਕਿਲੋ ਮੌਜ ਨਾਲ ਦੇਊ ਜੀ।
ਰੇਟ ਕੀ ਰਹਿਣਾ ਜੀ ਇਹਦਾ?
ਇਹ ਦੇਵਾਂਗੇ 88,000 ਦੀ ਜੀ ਆਪਾਂ।
88 ਦੀ, ਇਹ 80 ਦੀ।
ਹਾਂਜੀ ਹਾਂਜੀ।
ਦੋਨਾਂ ਚੋਂ ਕਿੰਨੇ ਛੱਡ ਦਿਆਂਗੇ ਜੋੜੇ ਚੋਂ?
3000 ਛੱਡ ਦਾਂਗੇ ਜੀ।
4 ਛੱਡ ਦਿਆਂਗੇ ਜੋੜੇ ਚੋਂ, ਜ਼ਿਆਦੇ ਧੱਕਾ ਨਹੀਂ ਕਰਦੇ, ਨੇੜ ਨੇੜ ਜੀ ਰੱਖਾਂਗੇ ਕੰਮ।
ਚਲ 4 ਛੱਡ ਦਾਂਗੇ ਜੀ। ਕੋਈ ਵਹਿਮ ਨਹੀਂ, ਕੋਈ ਵਹਿਮ ਨਹੀਂ, ਕੋਈ ਵਹਿਮ ਨਹੀਂ,
ਠੀਕ ਹੈ ਗੱਲ। 4000 ਰੁਪਇਆ ਚਾਹੇ ਤਾਂ ਕੋਈ ਭਰਾ ਜੋੜੇ ਚੋਂ ਛਡਾ ਲੇ, ਚਾਹੇ ਉਸੇ 4000 ਨਾਲ ਮੈਂ ਕਹੂੰਗਾ ਜਾਣ ਆਉਣ 100 ਕਿਲੋਮੀਟਰ ਵੀ ਪਹੁੰਚ ਕਰਾ ਲੇ, ਹਨਾ?
ਕੋਈ ਗੱਲ ਨਹੀਂ, ਪਹੁੰਚ ਕਰ ਦਾਂਗੇ 100 ਕਿਲੋਮੀਟਰ।
ਹਾਂ, ਉਹ ਚੀਜ਼ ਹੋ ਜੂਗੀ ਦੋਵਾਂ ਪੱਖ ਤੋਂ। ਚਾਰ ਛਡਾਉਣਾ ਚਾਰ ਛਡਾ ਲਿਓ, ਆਉਣ ਜਾਣ 100 ਮੀਲ ਪਹੁੰਚ ਕਰਾਉਣੀ ਆ ਉਹ ਹੋ ਜੂ, ਪਰ ਉਹ ਚੀਜ਼ ਨਹੀਂ ਹੋਣੀ ਵੀ ਕੋਈ ਭਰਾ ਕਹਦੇ ਇੱਕ ਬੰਨੇ 100 ਹੋ ਜੂ, ਇੱਕ ਬੰਨੇ 50 ਹੀ ਹੋਣੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਨੰਬਰ ਕਿਹੜਾ ਹੋਰ ਬੋਲ ਦਿਓ ਜੀ।
98149 ਜੀ 59206, 59206 ਜੀ।
ਹਾਂਜੀ, 98149 59206, ਮਾਡਲ ਟਾਊਨ ਨੰਬਰ 1, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਰਹੂਗਾ ਸੰਗਰੂਰ। ਜਿਹੜਾ ਵੀ ਪਸ਼ੂ ਤੁਹਾਨੂੰ ਇਹਨਾਂ ਚੋਂ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।